ਮੈਂ ਜੀ ਇੱਦਾਂ ਆਪਣਾ ਪਲਾਈ ਰੋਡ ਤੇ ਜਾ ਰਿਹਾ ਸੀਗਾ, ਮੇਰੇ ਬੱਚਾ ਪੜ੍ਹਦਾ ਕਮਲਾ ਨਹਿਰੂ ਸਕੂਲੇ, ਉਹਦੀ ਫੀਸ ਫੂਸ ਜਮ੍ਹਾਂ ਕਰਵਾਉਣ ਜਾ ਰਹੇ ਸੀਗੇ ਤੇ ਸੱਬਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ ਤੇ, ਤੇ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ ਤੇ ਲੱਤ ਮਾਰ ਕੇ ਸਾਨੂੰ ਸੁੱਟ ਦਿੱਤਾ ਤੇ ਚੈਨ ਲੈ ਕੇ ਨੱਠ ਗਏ। ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਹੈ ਸ਼ਹਿਰ ਦਾ। ਮੈਨੂੰ ਲੱਗਦਾ ਨਹੀਂ ਹੈਗਾ ਕਿ ਪੰਜਾਬ ਸਪੈਸ਼ਲੀ ਰਹਿਣ ਲਾਇਕ ਹੈਗਾ ਹੈ। ਮੈਂ ਖੁਦ ਇੰਗਲੈਂਡ ਜਾ ਕੇ ਵਾਪਸ ਆ ਚੁੱਕਾ, ਪਰ ਮੈਂ ਆਪਣੇ ਆਪ ਨੂੰ ਬੇਵਕੂਫ ਸਮਝ ਰਿਹਾ ਕਿ ਮੈਂ ਵਾਪਸ ਆਇਆ। ਆਉਣਾ ਨਹੀਂ ਚਾਹੀਦਾ, ਪੰਜਾਬ ਬਿਲਕੁਲ ਗੰਦਾ ਹੋ ਚੁੱਕਾ ਵਾ।
ਫਗਵਾੜਾ ਸ਼ਹਿਰ ਦੇ ਵਿੱਚ ਲਗਾਤਾਰ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ ਤੇ ਇਲਾਕੇ ਦੇ ਵਿੱਚ ਹੁਣ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ। ਲੋਕਾਂ ਦਾ ਕਹਿਣਾ ਹੈ ਕਿ ਹੁਣ ਤਾਂ ਆਪਣੇ ਆਪ ਨੂੰ ਸੁਰੱਖਿਅਤ ਵੀ ਮਹਿਸੂਸ ਨਹੀਂ ਕਰ ਰਹੇ। ਤੇ ਤਾਜ਼ਾ ਮਾਮਲਾ ਫਗਵਾੜਾ ਸ਼ਹਿਰ ਦੇ ਪਲਾਈ ਰੋਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਤੀ ਪਤਨੀ ਆਪਣੇ ਛੋਟੇ ਬੱਚੇ ਦੀ ਫੀਸ ਜਮ੍ਹਾਂ ਕਰਵਾਉਣ ਦੇ ਲਈ ਸਕੂਲ ਜਾ ਰਹੇ ਸਨ ਕਿ ਪਿੱਛੋਂ ਤੇਜ਼ ਰਫ਼ਤਾਰ ਮੋਟਰਸਾਈਕਲ ਤੇ ਆਏ ਦੋ ਲੁਟੇਰੇ, ਜਿਨ੍ਹਾਂ ਵੱਲੋਂ ਮੋਟਰਸਾਈਕਲ ਦੇ ਪਿੱਛੇ ਬੈਠੀ ਮਹਿਲਾ ਦੇ ਗਲ ਦੇ ਵਿੱਚ ਪਾਈ ਸੋਨੇ ਦੀ ਚੈਨ ਝਪਟ ਲਈ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਆਸ਼ੂ ਸ਼ਰਮਾ, ਜਿਸ ਦਾ ਇਹ ਕਹਿਣਾ ਹੈ ਕਿ ਉਹ ਪਲਾਈ ਰੋਡ ਤੇ ਆਪਣੀ ਪਤਨੀ ਦੇ ਨਾਲ ਬੱਚੇ ਦੀ ਫੀਸ ਭਰਨ ਜਾ ਰਿਹਾ ਸੀ ਕਿ ਇਸੇ ਦਰਮਿਆਨ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਦੇ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਉਹ ਦੋਵੇਂ ਮੋਟਰਸਾਈਕਲ ਤੋਂ ਡਿੱਗ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਮਹਿਲਾ ਦੇ ਗੰਭੀਰ ਸੱਟਾਂ ਲੱਗੀਆਂ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਕੁਝ ਸਮਾਂ ਪਹਿਲਾਂ ਹੀ ਉਹ ਵਿਦੇਸ਼ ਦੇ ਵਿੱਚ ਉਹ ਰਹਿ ਕੇ ਇੱਥੇ ਵਾਪਸ ਆਏ ਨੇ। ਪੰਜਾਬ ਦੇ ਵਿੱਚ ਉਹਨਾਂ ਰਹਿਣ ਦਾ ਫੈਸਲਾ ਕੀਤਾ ਸੀ, ਪਰ ਇਲਾਕੇ ਦੇ ਵਿੱਚ ਜੋ ਹਾਲ ਨੇ, ਹੁਣ ਉਹ ਇੱਥੇ ਰਹਿਣਾ ਵੀ ਤੇ ਖੁਦ ਨੂੰ ਸੁਰੱਖਿਅਤ ਵੀ ਇੱਥੇ ਮਹਿਸੂਸ ਨਹੀਂ ਕਰ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ ਸਾਰੀ ਵਾਰਦਾਤ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ। ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਸ਼ੂ ਸ਼ਰਮਾ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਦੇ ਲਈ ਫਗਵਾੜਾ ਤੋਂ ਕੈਮਰਾਮੈਨ ਯਸ਼ ਸ਼ਰਮਾ ਦੇ ਨਾਲ ਸ਼ਰਨਜੀਤ ਸੋਨੀ ਦੀ ਰਿਪੋਰਟ।
ਮੇਰਾ ਨਾਮ ਜੀ ਆਸ਼ੂ ਸ਼ਰਮਾ ਜੀ।
ਹਾਂਜੀ, ਅੱਜ ਸਿਟੀ ਥਾਣੇ ਵਿੱਚ ਆਏ ਹਾਂ, ਕੀ ਮਾਮਲਾ ਕੀ ਸਾਰਾ?
ਮੈਂ ਜੀ ਇੱਦਾਂ ਆਪਣਾ ਪਲਾਈ ਰੋਡ ਤੇ ਜਾ ਰਿਹਾ ਸੀਗਾ, ਮੇਰੇ ਬੱਚਾ ਪੜ੍ਹਦਾ ਕਮਲਾ ਨਹਿਰੂ ਸਕੂਲੇ, ਉਹਦੀ ਫੀਸ ਫੂਸ ਜਮ੍ਹਾਂ ਕਰਵਾਉਣ ਜਾ ਰਹੇ ਸੀਗੇ ਤੇ ਸੱਬਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ ਤੇ, ਤੇ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ ਤੇ ਲੱਤ ਮਾਰ ਕੇ ਸਾਨੂੰ ਸੁੱਟ ਦਿੱਤਾ ਤੇ ਚੈਨ ਲੈ ਕੇ ਨੱਠ ਗਏ।
ਕਿੰਨੇ ਵਿਅਕਤੀ ਸੀਗੇ ਜੀ ਉਹ?
ਉਹ ਦੋ ਜਣੇ ਸੀਗੇ, ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿਹੜਾ ਸੀ।
ਮੂੰਹ ਵਗੈਰਾ ਬੰਨੇ ਸੀ ਉਹਨਾਂ ਨੇ?
ਮੂੰਹ ਵਗੈਰਾ ਬੰਨੇ ਹੋਏ ਸੀਗੇ।
ਤੇ ਕਿੰਨੇ
ਤੇ ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਸਵੇਰੇ 11:30 ਵਜੇ ਦਾ ਟਾਈਮ ਸੀਗਾ ਜੀ।
ਤੇ ਕਿੰਨੇ ਤੋਲੇ ਦੀ ਚੈਨੀ ਸੀ ਆਪਣੀ?
ਚੈਨ ਲਗਭਗ 2-2.5 ਤੋਲੇ ਦੀ ਸੀਗੀ।
ਨਹੀਂ, ਕੋਈ ਸੱਟਾਂ ਵਗੈਰਾ ਵੀ ਮਾਰੀਆਂ ਉਹਨਾਂ ਨੇ?
ਡਿੱਗੇ ਆ ਤਾਂ ਸੱਟਾਂ ਲੱਗੀਆਂ ਆ, ਉਹ ਤਾਂ ਲੱਤ ਮਾਰ ਕੇ ਨੱਠ ਗਏ ਜਦ ਅਸੀਂ ਡਿੱਗੇ ਫਿਰ।
ਤੇ ਤੁਸੀਂ ਕਾਹਤੇ ਸੀਗੇ ਸਰ?
ਅਸੀਂ ਮੋਟਰਸਾਈਕਲ 'ਤੇ ਸੀ।
ਕਿਹੜੀ ਸਾਈਡ ਕਿਹੜੀ ਸਾਈਡ ਨੂੰ ਫਰਾਰ ਹੋਏ ਉਹ ਮਾਰ ਕੇ?
ਉਹ ਗਏ ਆਪਣਾ ਜੀ ਕੀਰਤੀ ਨਗਰ ਨੂੰ, ਆਪਣਾ ਬਾਈਪਾਸ ਵੱਲ ਨੂੰ, ਉੱਧਰ ਕੀਰਤੀ ਨਗਰ ਨੂੰ ਮੁੜ ਗਏ ਹੁਸ਼ਿਆਰਪੁਰ ਵੱਲ ਨੂੰ।
ਕੋਈ ਪਹਿਚਾਣ ਦੇ ਵਿੱਚ ਆਏ ਬੰਦੇ?
ਨਹੀਂ, ਬੰਦਿਆਂ ਦਾ ਕੁਛ
ਤੇ ਕਿਹੜੇ
ਕੋਈ ਕੈਮਰਿਆਂ ਵਿੱਚ
ਨਹੀਂ ਪਤਾ।
ਮੋਟਰਸਾਈਕਲ
ਚੱਲਦੇ ਹੋਣ?
ਕੈਮਰੇ 'ਚ ਦੇਖਿਆ ਆ, ਬਹੁਤ ਜ਼ਿਆਦਾ ਸਪੀਡ ਸੀਗੀ, ਪਤਾ ਨਹੀਂ ਲੱਗ ਰਿਹਾ ਕੁਛ, ਇੱਕ ਕੈਮਰਾ ਹੀ ਦੇਖਿਆ ਸੀ ਅਸੀਂ।
ਤੇ ਮੋਟਰਸਾਈਕਲ ਵਗੈਰਾ ਪਹਿਚਾਣ ਹੋਈ ਕਿਹੜਾ?
ਨਹੀਂ, ਕੋਈ ਪਹਿਚਾਣ ਨਹੀਂ ਹੋਈ। ਮਗਰ ਵੀ ਨੱਠਿਆ ਮੈਂ, ਬਟ ਇੱਕਦਮ ਹੀ ਹਨੇਰਾ ਆ ਗਿਆ ਸੀ ਮੂੰਹ 'ਤੇ, ਤਾਂ ਪਤਾ ਨਹੀਂ ਲੱਗਾ ਵੀ ਕੌਣ ਆ, ਕਿੱਦਾਂ, ਕਿਹਦੇ ਮਗਰ ਮੈਂ ਨੱਠ ਰਿਹਾ, ਮੈਨੂੰ ਇਹ ਵੀ ਨਹੀਂ ਪਤਾ ਲੱਗਾ।
ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਜੀ, ਕਰਨ ਆਏ ਆ।
ਪੁਲਿਸ ਆਈ ਸੀ ਮੌਕੇ ਤੇ?
ਨਹੀਂ, ਮੌਕੇ ਤੇ ਨਹੀਂ ਕੀਤੀ ਨਹੀਂ ਸੀ।
ਮੌਕੇ ਤੇ ਨਹੀਂ ਸੂਚਨਾ ਦਿੱਤੀ ਤੁਸੀਂ?
ਨਹੀਂ, ਐਕਚੁਅਲੀ ਆਪਣਾ ਪਹਿਲਾਂ ਬੰਦਾ ਦੇਖਣਾ ਜ਼ਰੂਰੀ ਸੀਗਾ। ਉਹਨਾਂ ਦੇ ਸੱਟਾਂ ਸਿਰ ਤੇ ਲੱਗੀਆਂ ਸੀਗੀਆਂ ਤੇ ਉਹਨਾਂ ਨੂੰ ਪਹਿਲਾਂ ਮੈਂ ਹਸਪੀਟਲ ਵਗੈਰਾ ਲੈ ਕੇ ਗਿਆ।
ਕੀ ਨਾਂ ਜੀ ਉਹਨਾਂ ਦਾ ਜਿਹਨਾਂ ਦੇ ਸੱਟ ਲੱਗੀ?
ਮੇਰੀ ਵਾਈਫ ਸ਼ਿਵਾਨੀ ਸ਼ਰਮਾ ਹੈ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਅਸੀਂ ਤੰਬਾਕੂ ਕੁੱਤਾ ਗਲੀ ਦੇ ਰਹਿਣ ਵਾਲੇ। ਵਿੱਚ ਬਹੁਤ ਜ਼ਿਆਦਾ ਬੁਰਾ ਹਾਲ ਹੋ ਰਿਹਾ ਆ ਸ਼ਹਿਰ ਦਾ। ਮੈਨੂੰ ਲੱਗਦਾ ਨਹੀਂ ਹੈਗਾ ਕਿ ਪੰਜਾਬ ਸਪੈਸ਼ਲੀ ਰਹਿਣ ਲਾਇਕ ਹੈਗਾ ਆ। ਮੈਂ ਖੁਦ ਇੰਗਲੈਂਡ ਜਾ ਕੇ ਵਾਪਸ ਆ ਚੁੱਕਾ, ਪਰ ਮੈਂ ਆਪਣੇ ਆਪ ਨੂੰ ਬੇਵਕੂਫ ਸਮਝ ਰਿਹਾ ਕਿ ਮੈਂ ਵਾਪਸ ਆਇਆ। ਆਉਣਾ ਨਹੀਂ ਚਾਹੀਦਾ, ਪੰਜਾਬ ਬਿਲਕੁਲ ਗੰਦਾ ਹੋ ਚੁੱਕਾ ਵਾ।